ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਜੋ? ਦੋਸਤੋ, ਅੱਜ ਤੁਹਾਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦਾ ਕਿੱਸਾ ਸੁਣਾ ਰਹੇ ਹਾਂ, ਜਦੋਂ ਉੱਡੇ ਆਂਦੇ helicopter ਨੂੰ ਆਪਣੇ ਯਾਰ ਦੋਸਤ ਦੀ ਕਾਰ ਵੇਖ ਕੇ ਥੱਲੇ ਉਤਾਰ ਲਿਆ ਸੀਗਾ। ਆਪਾਂ helicopter ਵਾਲਾ ਕਿੱਸਾ ਪਹਿਲਾਂ ਵੀ ਸੁਣਾਇਆ ਸੀ ਤੇ ਸੀ ਉਹ ਵੀ ਭਾਟੀ ਸਾਹਿਬ ਦਾ, ਆਪਣੇ ਰਿਸ਼ਤੇਦਾਰ ਆ ਭਾਟੀ ਸਾਹਿਬ ਕਿੱਲਿਆਂ ਵਾਲੀ ਤੋਂ। ਅੱਜ ਉਹਨਾਂ ਦੇ ਪਰਿਵਾਰ ਨਾਲ ਮੇਰੀ ਗੱਲ ਹੋਈ ਹੈ ਤੇ ਇਹ ਜਿਹੜਾ ਆਪਾਂ ਕਿੱਸਾ ਸੁਣਾਇਆ ਸੀ ਉਹ ਅੱਧਾ ਅਧੂਰਾ ਸੀਗਾ। ਅੱਜ ਤੁਹਾਨੂੰ ਪ੍ਰੋਪਰ ਆਪਾਂ ਕਿੱਸਾ ਸੁਣਾਵਾਂਗੇ ਜੋ ਬਿਲਕੁਲ ਸੱਚ ਸੀ ਤੇ ਜੋ ਅੱਜ ਤੱਕ ਵੀ ਆਪਣੇ ਏਰੀਏ ਦੇ ਲੋਕਾਂ ਨੂੰ ਪਤਾ ਵੀ ਇਹ ਕੁਝ ਹੋਇਆ ਸੀ। ਬਾਦਲ ਸਾਹਿਬ ਨੇ ਆਪਣੇ ਯਾਰ ਦੋਸਤ ਭਾਟੀ ਸਾਹਿਬ ਨੂੰ ਦੇਖ ਕੇ ਜਿਹੜਾ helicopter ਹੈ ਉੱਡਿਆ ਹੋਇਆ, ਉਹਨੂੰ ਥੱਲੇ ਉਤਾਰ ਲਿਆ ਸੀਗਾ। ਤੇ ਬਾਕੀ ਨਫ਼ਰਤ ਨਾ ਫੈਲਾਇਆ ਕਰੋ, ਕੋਈ ਗੱਲ ਨਹੀਂ, ਹਰੇਕ ਦੀ ਅਲੱਗ-ਅਲੱਗ ਪਾਰਟੀ ਹੁੰਦੀ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਠੀਕ ਜੋ? ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਕਿੱਸਾ ਸੁਣਾ ਰਹੇ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ। ਤੇ ਮੈਂ ਇਹ ਕਿੱਸਾ ਪਹਿਲਾਂ ਵੀ ਸੁਣਾਇਆ ਹੈਗਾ। ਜਿਹੜਾ ਪਹਿਲਾ ਕਿੱਸਾ ਸੁਣਾਇਆ ਸੀ ਉਹ ਵੀ ਭਾਟੀ ਸਾਹਿਬ ਦਾ, ਅੱਜ ਵਾਲੇ ਭਾਟੀ ਸਾਹਿਬ ਦਾ। ਗੱਲ ਆਇਆ ਵੀ ਉਦੋਂ ਆਪਣੇ ਕੋਲ ਜਾਣਕਾਰੀ ਅੱਧੀ ਅਧੂਰੀ ਸੀ। ਤੇ ਮੇਰੀ ਅੱਜ ਆਪਣੇ ਰਿਸ਼ਤੇਦਾਰ ਆ ਭਾਟੀ ਸਾਹਿਬ, ਜਿਨ੍ਹਾਂ ਦਾ ਇਹ ਕਿੱਸਾ ਹੈ, ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਮੈਨੂੰ ਸਾਰੀ ਜਾਣਕਾਰੀ ਦਿੱਤੀ ਹੈ ਕੀ ਹੋਇਆ ਸੀ ਉਦੋਂ ਤੇ ਸਹੀ ਸਟੋਰੀ ਕੀ ਸੀ। Helicopter ਤਾਂ ਸੱਚੀ ਉਤਾਰਿਆ ਸੀ, ਪਰ ਮਤਲਬ ਕਿਉਂ ਉਤਾਰਿਆ ਸੀ ਤੇ ਕੀ ਕਾਰਨ ਸੀ, ਕੀ ਗੱਲਬਾਤ ਹੋਈ ਸੀ, ਅੱਜ ਆਪਾਂ ਤੁਹਾਨੂੰ ਉਹ ਦੱਸਦੇ ਹਾਂ। ਗੱਲ ਪਤਾ ਕੀ ਹੈ ਦੋਸਤੋ, ਜਿਹੜਾ ਆਪਣਾ ਏਰੀਆ ਨਾ Lambi ਹਲਕਾ, ਇਹ ਤੁਹਾਨੂੰ ਪਤਾ ਹੈ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ Akalidal ਦਾ ਗੜ੍ਹ ਮੰਨਿਆ ਜਾਂਦਾ ਹੈ। ਤੇ ਇੱਥੇ ਬਾਦਲ ਸਾਹਿਬ ਦੀ ਨਾ ਮਤਲਬ ਬਥੇਰੇ ਆ ਸਾਡੇ ਬਜ਼ੁਰਗਾਂ ਨਾਲ yaari ਹੈ, ਜਾਂ ਬਾਦਲ ਸਾਹਿਬ ਨਾਲ ਕਈ ਬਜ਼ੁਰਗਾਂ ਨੇ ਆਪਣੇ ਨੇ ਜੇਲ੍ਹਾਂ ਵੀ ਕੱਟੀਆਂ, ਤੇ ਮਤਲਬ ਉਹਨਾਂ ਦੇ ਘਰੇ ਆਉਣਾ ਜਾਣਾ ਆਮ ਜਿਹੀ ਗੱਲ ਹੀ ਸੀ। ਜਿਵੇਂ ਆਪਾਂ ਯਾਰ ਦੋਸਤ ਦੇ ਘਰੇ ਜਾਂਦੇ ਹਾਂ ਤੇ ਦੁੱਖ ਦੇ ਜਾਣਾ, ਸੁੱਖ ਦੇ ਜਾਣਾ, ਹਰੇਕ 3 ਮਹੀਨੇ ਬਾਅਦ ਪਿੰਡ 'ਚ ਗੇੜਾ ਮਾਰਨਾ ਤੇ ਕਿਸੇ ਦੇ ਵਿਆਹ 'ਤੇ ਜਾਣਾ, ਕੋਈ ਮਰਗ ਹੋ ਜਾਂਦੀ ਉਹਨਾਂ ਦੇ ਜਾਣਾ, ਇਹ ਗੱਲ ਆਮ ਸੀ ਆਪਣੇ Lambi ਹਲਕੇ 'ਚ। ਸਾਰਿਆਂ ਨੂੰ ਪਤਾ ਹੀ ਹੈ, ਤੁਸੀਂ ਜਿਹਨੂੰ ਮਰਜ਼ੀ ਪੁੱਛ ਲਿਓ। ਮਤਲਬ ਹਰੇਕ ਦੇ ਬਜ਼ੁਰਗ ਨਾਲ ਬਾਦਲ ਸਾਹਿਬ ਦੀ yaari ਸੀ ਤੇ ਬਾਈ ਨੇਮ ਹਰੇਕ ਨੂੰ ਜਾਣਦੇ ਸੀਗੇ। ਤੇ ਤੁਹਾਨੂੰ ਪਤਾ ਹੀ ਹੈ ਵੀ ਬਾਦਲ ਸਾਹਿਬ ਤਾਂ ਨਹੀਂ ਰਹੇ, ਇਨਸਾਨ ਦੁਨੀਆ ਤੋਂ ਤੁਰ ਜਾਂਦੇ ਆ ਤੇ ਕੁਝ ਯਾਦਾਂ ਰਹਿ ਜਾਂਦੀਆਂ, ਕੁਝ ਕਿੱਸੇ ਰਹਿ ਜਾਂਦੇ ਆ। ਤੇ ਅੱਜ ਉਹਨਾਂ ਦੇ ਮਤਲਬ yaari ਦਾ ਕਿੱਸਾ ਆਪਾਂ ਤੁਹਾਡੇ ਅੱਗੇ ਪੇਸ਼ ਕਰ ਰਹੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗੂਗਾ। ਤੇ ਜਿਹੜਾ ਇਹ ਕਿੱਸਾ ਇਹ ਬਿਲਕੁਲ ਸੱਚ ਆ 100% ਜੋ ਮੈਂ ਅੱਜ ਸੁਣਾ ਰਿਹਾ।
ਕਿਉਂਕਿ ਜਦੋਂ ਪਿਛਲੇ ਗੇੜੇ ਸੁਣਾਇਆ ਸੀ ਉਹ ਵੀ ਲਗਭਗ ਸੱਚ ਹੀ ਪਰ ਆਇਆ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਪੂਰੇ ਚੇਂਜ ਸੀ ਉਹ ਐਂਡ ਵਾਲਾ ਪਾਰਟ। ਪਰ ਅੱਜ ਪ੍ਰੋਪਰ ਜਦੋਂ ਆਪਣੀ ਭਾਟੀ ਸਾਹਿਬ ਨਾਲ ਗੱਲ ਹੋਈ ਹੈ ਆਪਣੇ ਰਿਸ਼ਤੇਦਾਰਾਂ ਨਾਲ, ਉਹਨਾਂ ਨੇ ਫਿਰ ਸਾਰੀ ਜਾਣਕਾਰੀ ਮੈਨੂੰ ਪ੍ਰੋਪਰ ਦੱਸੀ ਹੈ ਅਤੇ ਅੱਜ ਮੈਂ ਉਹੀ ਤੁਹਾਡੇ ਅੱਗੇ ਪੇਸ਼ ਕਰ ਰਿਹਾ ਅਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਦੋਸਤੋ, ਇਹ ਗੱਲ ਉਦੋਂ ਦੀ ਹੈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਸੀ ਪੰਜਾਬ ਦੇ, ਅਤੇ ਮਤਲਬ ਜਿਵੇਂ ਪੁਰਾਣੇ ਬਜ਼ੁਰਗਾਂ ਨਾਲ yaari ਹੈ, ਆਈਂ ਉਹਨਾਂ ਦੀ yaari ਸੀ ਭਾਟੀ ਸਾਹਿਬ ਨਾਲ, ਕਿੱਲਿਆਂ ਵਾਲੀ ਤੋਂ ਭਾਟੀ ਸਾਹਿਬ ਨੇ। ਅਤੇ ਬੜੇ ਘੈਂਟ ਬੰਦੇ ਸਰਦਾਰ, ਕਹਿੰਦੇ ਕਿ ਆਉਂਦੇ ਏਰੀਏ 'ਚ ਪੂਰਾ ਵਧੀਆ ਰੁਤਬਾ। ਅਤੇ ਉਹਨਾਂ ਕੋਲੇ ਉਹਨਾਂ ਟਾਈਮਾਂ 'ਚ ਕਾਰ ਹੁੰਦੀ ਸੀ ਜੀ ਕਰੋਲਾ, ਅਤੇ ਜਿਹਦਾ ਨੰਬਰ ਹੁੰਦਾ ਸੀਗਾ 768 768। ਅਤੇ ਇੱਕ ਗੱਡੀ ਹੋਰ ਹੁੰਦੀ ਸੀ, ਉਹਦਾ ਨੰਬਰ ਹੁੰਦਾ ਸੀਗਾ ਜੀ 678। ਕਰੋਲਾ ਗੱਡੀ ਸੀ। ਅਤੇ ਬਾਦਲ ਸਾਹਿਬ ਨੂੰ ਮਤਲਬ ਭਾਟੀ ਸਾਹਿਬ ਦੀ ਗੱਡੀ ਦਾ ਨੰਬਰ ਚੰਗੀ ਤਰ੍ਹਾਂ ਯਾਦ ਸੀ, ਗੱਡੀ ਵੀ ਯਾਦ ਸੀ ਵੀ ਆਹ ਗੱਡੀ ਹੈ ਅਤੇ ਇੰਨੇ ਨੰਬਰ ਵਾਲੀ ਗੱਡੀ ਭਾਟੀ ਸਾਹਿਬ ਦੀ ਹੈ। ਅਤੇ ਉਦੋਂ ਮਤਲਬ ਐਂ ਸੀ ਵੀ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ ਉਹ ਮਾੜੀ ਮੋਟੀ ਸ਼ਰਤ ਲਾ ਲੈਂਦੇ ਹੁੰਦੇ ਸੀਗੇ, ਜਿਵੇਂ ਸਤਿ ਸ਼੍ਰੀ ਅਕਾਲ ਜੀ, ਆਪਣੇ ਪੁਰਾਣੇ ਬਜ਼ੁਰਗ ਸੀ ਮਾੜੀ ਮੋਟੀ ਸ਼ਰਤਾਂ ਲਾ ਲੈਂਦੇ ਹੁੰਦੇ ਸੀ ਵੀ ਸਰਕਾਰ akalidal ਦੀ ਆਊਗੀ, ਕੋਈ ਕਹਿੰਦਾ ਕਾਂਗਰਸ ਦੀ ਆਊਗੀ, ਉਹ ਮਾੜੀ ਮੋਟੀ ਫਿਰ ਤੁਹਾਨੂੰ ਪਤਾ ਹੀ ਚੱਲ ਹੀ ਜਾਂਦੀ ਸ਼ਰਤ। ਅਤੇ ਜਾਂ ਜਿਵੇਂ ਆਪਾਂ ਟੂਰਨਾਮੈਂਟ 'ਤੇ ਲਾ ਲੈਂਦੇ ਹੁੰਦੇ ਹਾਂ ਵੀ india ਜਿੱਤੂਗੀ ਜਾਂ ਹੋਰ ਟੀਮ ਜਿੱਤੂਗੀ, ਉਦੋਂ ਐਂ ਕੋਈ ਚੱਲਦਾ ਸੀ ਇਹਨਾਂ ਦਾ। ਅਤੇ ਉਹਨਾਂ ਨੇ ਸ਼ਰਤ ਲਾਈ ਅਤੇ ਜਿਹੜੇ ਵਿਰੋਧੀ ਹੁੰਦੇ ਆ ਉਹਨਾਂ ਨੂੰ ਪਤਾ ਪੁਤਾ ਲੱਗ ਗਿਆ ਅਤੇ ਉਹਨਾਂ ਨੇ ਕਹਿ ਕਵਾ ਕੇ ਜੀ ਪਰਚਾ ਕਟਾਤਾ ਭਾਟੀ ਸਾਹਿਬ 'ਤੇ। ਜਦੋਂ ਭਾਟੀ ਸਾਹਿਬ 'ਤੇ ਪਰਚਾ ਕਟਾਤਾ ਤਾਂ ਭਾਟੀ ਸਾਹਿਬ ਨੇ ਫਿਰ ਮਤਲਬ ਬਾਦਲ ਸਾਹਿਬ ਨੂੰ ਮਿਲਣਾ ਚਾਹਿਆ ਵੀ ਆਪਾਂ ਜਾ ਕੇ ਗੱਲਬਾਤ ਕਰਦੇ ਹਾਂ ਵੀ ਕੀ ਚੱਕਰ ਹੈ, ਵੀ ਸਾਡੇ 'ਤੇ ਤੁਹਾਡੇ ਹੁੰਦਾ ਪਰਚਾ ਹੋ ਗਿਆ, ਵੀ ਗੱਲ ਵੀ ਐਡੀ ਵੱਡੀ ਹੈ ਨਹੀਂ ਕੋਈ, ਵੀ ਨੋਰਮਲ ਗੱਲ ਹੀ ਹੈ। ਵੈਸੇ ਕਾਨੂੰਨੀ ਤੌਰ 'ਤੇ ਆਪਾਂ ਇੱਕ ਹਿਸਾਬ ਦਾ ਸੱਟਾ ਹੀ ਹੈ ਇਹ, ਇਹਨੂੰ ਗਲਤ ਮੰਨਿਆ ਜਾਂਦਾ, ਪਰ ਪਿੰਡਾਂ 'ਚ ਭਰੱਪੇ ਤੌਰ 'ਤੇ ਇਹ ਚੀਜ਼ਾਂ ਚੱਲਦੀਆਂ, ਕੋਈ ਵੱਡੀ ਗੱਲ ਨਹੀਂ, ਮਾੜਾ ਮੋਟਾ ਟਾਈਮ ਪਾਸ ਹੋ ਹੀ ਜਾਂਦਾ। ਇਹ ਗੱਲ ਹੈ ਵੀ ਬਹੁਤ ਪੁਰਾਣੀ, ਉਦੋਂ ਸਿਸਟਮ ਹੋਰ ਹੁੰਦੇ ਸੀਗੇ, ਤੁਹਾਨੂੰ ਪਤਾ ਹੀ ਹੈ। ਅਤੇ ਬਾਕੀ ਦੋਸਤੋ ਫਿਰ ਆਏ ਆ ਵੀ ਭਾਟੀ ਸਾਹਿਬ ਨੇ ਸੋਚਿਆ ਵੀ ਬਾਦਲ ਸਾਹਿਬ ਕੋਲ ਚੱਲਦੇ ਹਾਂ, ਅਤੇ ਉਹ ਜੀ ਅਗਲੇ ਦਿਨ ਚੱਲ ਪਏ Cm ਹਾਊਸ ਜੀ ਬਾਦਲ। ਅਤੇ ਬਾਦਲ ਜਦੋਂ ਗਏ ਤਾਂ ਆਦੇ ਜੀ ਬਾਦਲ ਸਾਹਿਬ ਤਾਂ ਕਾਲ ਚੜਾਣੀ ਨਿਕਲ ਗਏ। ਫਿਰ ਉਹ ਜੀ ਗੱਡੀ ਲੈ ਕੇ ਜਦੋਂ ਕਾਲ ਚੜਾਣੀ ਗਏ ਤਾਂ helicopter ਮਤਲਬ ਉੱਚਾ ਉੱਡ ਕੇ ਜਿਵੇਂ ਗੇੜਾ ਲਾ ਕੇ ਵਾਪਸ ਨੂੰ ਜਿਵੇਂ ਦੂਜੇ ਪਾਸੇ ਨੂੰ ਮੂੰਹ ਹੋ ਜਾਂਦਾ helicopter ਦਾ, helicopter ਦਾ ਮੂੰਹ ਹੋ ਗਿਆ ਜੀ ਕਾਰ ਵਾਲੇ ਪਾਸੇ ਨੂੰ। ਜਦੋਂ ਕਾਰ ਵਾਲੇ ਪਾਸੇ ਨੂੰ helicopter ਦਾ ਮੂੰਹ ਹੋ ਗਿਆ ਤਾਂ ਬਾਦਲ ਸਾਹਿਬ ਨੇ ਗੱਡੀ ਵੇਖ ਲਈ ਵੀ ਕਰੋਲਾ ਖੜ੍ਹੀ ਹੈ 768 ਨੰਬਰ। ਤਾਂ ਬਾਦਲ ਸਾਹਿਬ ਨੇ ਫਿਰ ਆਖਿਆ ਪਾਇਲਟ ਨੂੰ ਵੀ ਥੱਲੇ ਲਾ ਲਓ ਜੀ helicopter. Helicopter ਜੀ ਦਾਣਾ ਮੰਡੀ ਵਿੱਚ ਕਾਲ ਚੜਾਣੀ ਥੱਲੇ ਲਾ ਲਿਆ। ਅਤੇ ਜਿਹੜੀ ਸਿਕਿਉਰਿਟੀ ਹੁੰਦੀ ਆ ਉਹ ਭੱਜ ਕੇ ਮਤਲਬ ਆਈ ਜਾਂਦੀ ਸਿਕਿਉਰਿਟੀ ਵੀ ਕੀ ਗੱਲ ਬਣ ਗਈ ਵੀ ਬਾਦਲ ਸਾਹਿਬ ਨੇ helicopter ਕੋ ਥੱਲੇ ਲਾ ਲਿਆ। ਸਾਰੇ ਪਾਸੇ ਇਕੱਠ ਹੋ ਗਿਆ ਜੀ, ਸਿਕਿਉਰਿਟੀ SSP ਸਾਹਿਬ ਸਾਰੇ ਇਕੱਠੇ ਹੋ ਗਏ ਵੀ ਕੀ ਕਾਰਨ ਹੈ। ਅਤੇ ਫਿਰ ਬਾਦਲ ਸਾਹਿਬ ਨੇ ਭਾਟੀ ਸਾਹਿਬ ਨੂੰ ਸੱਦਿਆ। ਦੇਖ ਲਓ ਗੱਡੀ ਦੇਖ ਕੇ ਬਾਦਲ ਸਾਹਿਬ ਨੂੰ ਗੱਡੀ ਦਾ ਨੰਬਰ ਯਾਦ ਸੀਗਾ 768 ਨੰਬਰ ਕਰੋਲਾ।
ਤੇ ਇਹਨੂੰ ਆਂਹਦੇ yaari ਵੇਖ ਲਓ ਤੁਸੀਂ, ਮੌਜੂਦਾ CM ਹੁਣ punjab ਦੇ। ਤੇ ਇੱਕ ਤਾਂ ਬਹਾਨਾ ਹੀ ਭਾਲਦਾ ਹੁੰਦਾ ਲੀਡਰ ਵੀ ਆਪਾਂ ਤਾਂ ਉੱਡ ਹੀ ਗਏ, ਹੁਣ ਆਪਾਂ ਕੀ ਲੈਣਾ। ਜਦੋਂ ਉਹਨਾਂ ਦਾ helicopter ਉੱਡਿਆ ਜੀ, ਉਹ ਗੇੜਾ ਨਹੀਂ ਲਾਉਂਦਾ ਹੁੰਦਾ ਇੱਕ, ਜਦੋਂ ਗੇੜਾ ਲਾ ਕੇ helicopter ਦਾ ਮੂੰਹ ਘੁੱਕ ਕੇ ਕਾਰ ਵਾਲੇ ਪਾਸੇ ਨੂੰ ਆਇਆ ਤੇ ਬਾਦਲ ਸਾਹਿਬ ਨੂੰ ਪਤਾ ਲੱਗ ਗਿਆ। ਉਹਨਾਂ ਨੇ ਫਿਰ ਜੀ ਆਪਣੇ ਪਾਇਲਟ ਨੂੰ ਕਿਹਾ ਵੀ ਥੱਲੇ ਲਾ ਲਓ ਭਾਈ। ਥੱਲੇ ਲਾ ਕੇ ਭਾਟੀ ਸਾਹਿਬ ਨੂੰ ਬੁਲਾਇਆ। ਭਾਟੀ ਸਾਹਿਬ ਨਾਲ ਦੇ ਵੀ ਕੀ ਗੱਲ ਹੋ ਗਈ, ਤੇ ਫਿਰ ਭਾਟੀ ਸਾਹਿਬ ਨੂੰ ਬਾਦਲ ਸਾਹਿਬ ਦੇ ਵਿੱਚ ਹੀ ਆ ਜਾ helicopter ਦੇ ਵਿੱਚ ਬਹਿ ਗਏ ਜੀ। ਵਿੱਚ ਉਹਨਾਂ ਨੇ ਗੱਲਬਾਤ ਕਰੀ helicopter 'ਤੇ, ਤੇ ਬਾਦਲ ਸਾਹਿਬ ਨਾਲ ਦੇ ਵੀ ਐਂ ਕਰਕੇ ਜੀ ਵੀ ਪਰਚਾ ਹੋ ਗਿਆ ਮੇਰੇ 'ਤੇ ਤਾਂ ਇਸ ਗੱਲ ਦਾ। ਬਾਦਲ ਸਾਹਿਬ ਦੇ ਯਾਰ ਇਹ ਤਾਂ ਗਲਤ ਚੀਜ਼ ਹੈ ਵੀ ਤੈਨੂੰ ਨਹੀਂ ਕਰਨੀ ਚਾਹੀਦੀ ਸੀ। ਤੇ ਤੁਹਾਨੂੰ ਪਤਾ ਪੁਰਾਣੇ ਬੰਦੇ ਐਂ ਹੁੰਦੇ ਸੀ ਵੀ ਲੜ ਵੀ ਪੈਂਦੇ ਹੁੰਦੇ ਸੀ। ਉਹ ਐਂ ਨਹੀਂ ਵੇਂਹਦੇ ਸੀ ਵੀ CM ਹੈ ਜਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੈ, ਉਹਨਾਂ ਨੂੰ ਐਂ ਨਹੀਂ, ਉਹਨਾਂ ਨੂੰ ਤਾਂ ਐਂ ਹੁੰਦਾ ਸੀ ਆਮ ਹੀ ਸਾਡੀ yaari ਹੈ, ਮਤਲਬ ਐਂ ਹੀ ਮੰਨਦੇ ਸੀ ਆਪਦਾ ਹੀ ਹੈ, ਜਿਵੇਂ ਵੱਡੇ ਭਰਾ ਨੂੰ ਕਹਿ ਦਈਏ ਆਪਾਂ। ਤੇ ਉਹ ਭਾਟੀ ਸਾਹਿਬ ਕਹਿੰਦੇ ਨਾ ਨਾ ਮੈਨੂੰ ਨਹੀਂ ਪਤਾ, ਜੇ ਮਰਜ਼ੀ ਕਰੋ ਇਹ ਕੰਮ ਕਰਾ ਕੇ ਦਿਓ ਮੇਰਾ। ਤੇ ਫਿਰ ਬਾਦਲ ਸਾਹਿਬ ਨੂੰ ਭਾਟੀ ਸਾਹਿਬ ਨਾਲ ਤੁਸੀਂ ਐਂ ਕਰੋ ਮੇਰੇ ਨਾਲ ਹੀ ਚੱਲੋ ਚੰਡੀਗੜ੍ਹ। ਤੇ ਭਾਟੀ ਸਾਹਿਬ ਫਿਰ 3 ਦਿਨ ਚੰਡੀਗੜ੍ਹ ਰਹੇ ਆ ਤੇ ਨਾਲ ਹੀ ਗਏ ਆ helicopter 'ਤੇ। ਤੇ ਫਿਰ ਬਾਦਲ ਸਾਹਿਬ ਨੇ ਕੋਈ SSP ਨਾਲ ਗੱਲਬਾਤ ਕਰੀ ਹੋਣੀ ਹੈ, ਫਿਰ ਜਿਵੇਂ ਮਰਜ਼ੀ ਸੈਟਿੰਗ ਹੋਈ ਉਹਨਾਂ ਟਾਈਮਾਂ 'ਚ ਕਰਾ ਕੇ ਤੇ ਫਿਰ ਭਾਟੀ ਸਾਹਿਬ ਦਾ ਕੰਮ ਹੋਇਆ ਸੀ। ਮਤਲਬ ਇੱਕ ਵਾਰੀ ਨਾ ਮਤਲਬ akalidal ਦੀ ਕੋਈ ਬੀਬੀ ਸੀ, ਪੂਰੀ ਵੱਡੀ ਲੀਡਰ ਹੈ, ਤੇ ਬਾਦਲ ਸਾਹਿਬ ਮਤਲਬ ਭਾਟੀ ਸਾਹਿਬ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀ ਕੋਈ ਕੰਮ ਦੇ ਰਿਲੇਟਡ। ਤੇ ਉੱਧਰੋਂ ਬੀਬੀ ਆਈ ਫਾਈਲ ਲੈ ਖੜੀ ਸੀ ਕੋਈ, ਉਹ ਬਾਦਲ ਸਾਹਿਬ ਨੂੰ ਆਪਦਿਆਂ ਨੇ ਕਹਿੰਦੇ ਸੀ ਕੰਮ ਕਰਨਾ ਕਰੋ ਹੀ ਨਹੀਂ, ਮੈਨੂੰ ਐਂ ਕਾਹਲੀ ਹੈ ਫਲਾਨਾ ਧਮਕਾ ਜਿਵੇਂ ਕਰਨ ਲੱਗ ਜਾਂਦੀਆਂ ਬੁੜੀਆਂ। ਤੇ ਬਾਦਲ ਸਾਹਿਬ ਆਖਦੇ ਜੀ ਇਹ ਭਾਟੀ ਸਾਹਿਬ ਹੈ, ਤੇ ਜਿਵੇਂ ਗੁਰਦਾਸ ਸਿੰਘ ਜੀ ਬਾਦਲ ਹੈ ਮੇਰੇ ਭਰਾ, ਐਂ ਭਾਟੀ ਸਾਹਿਬ ਮੇਰੇ ਭਰਾ ਹੈ। ਤੇ ਫਿਰ ਉਹਨਾਂ ਨੂੰ ਪਤਾ ਲੱਗਾ ਵੀ ਭਾਟੀ ਸਾਹਿਬ, ਉਹਨਾਂ ਨੇ ਨਾਂ ਤਾਂ ਬਹੁਤ ਸੁਣਿਆ ਸੀ ਭਾਟੀ ਸਾਹਿਬ ਦਾ, ਤੇ ਪਰ ਫੇਸ ਟੂ ਫੇਸ ਪਹਿਲੀ ਵਾਰੀ ਮਿਲੇ ਸੀ। ਤੇ ਮਤਲਬ ਇੰਨਾ ਮੰਨਦੇ ਸੀ ਬਾਦਲ ਸਾਹਿਬ ਭਾਟੀ ਸਾਹਿਬ ਨੂੰ, ਸਕੇ ਭਰਾ ਜਿੰਨਾ, ਸਕੇ ਭਰਾ ਨੂੰ ਵੱਧ ਹੀ ਲਾ ਲਓ ਯਾਰ ਤੁਸੀਂ, ਵੀ ਇੰਨੀ yaari ਸੀ। ਤੇ ਹੁਣ ਤਾਂ ਚਲੋ ਸਮਾਂ ਬਦਲ ਜਾਂਦਾ, ਤੁਹਾਨੂੰ ਪਤਾ ਹੀ ਹੈ, ਬਾਦਲ ਸਾਹਿਬ ਨਹੀਂ ਰਹੇ। ਤੇ ਵੇਖ ਲਓ ਤੁਸੀਂ ਵੀ ਫੇਰ ਨਾ ਜਦੋਂ ਜਿਹੜੀ ਬੀਬੀ ਸੀ, ਤੇ ਫਿਰ ਉਹ ਭਾਟੀ ਸਾਹਿਬ ਨੂੰ ਮਿਲੇ। ਭਾਟੀ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੋਈ ਅਹੁਦਾ ਵੀ ਤੁਹਾਡੇ ਕੋਲ ਕਿਹੜਾ ਜੀ? ਭਾਟੀ ਸਾਹਿਬ ਕਹਿੰਦੇ ਸਾਡੀ ਤਾਂ yaari ਹੈ, ਕੋਈ ਅਹੁਦੇ ਉੱਦੇ ਨਹੀਂ, ਅਸੀਂ ਤਾਂ ਸਰਪੰਚ ਵੀ ਹੈ ਨਹੀਂ। ਮਤਲਬ ਇਹੋ ਜਿਹੇ ਬੰਦੇ ਸੀ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਹੁਣ ਤਾਂ ਕੋਈ yaari ਜੂਰੀ ਵੀ ਨਹੀਂ ਰਹੀ ਤੇ ਗੱਲਾਂ ਬਾਤਾਂ ਰਹਿ ਜਾਂਦੀਆਂ। ਤੇ ਐਂ ਇੱਕ ਕਿੱਸਾ ਹੋਰ ਹੈ, ਉਹ ਵੀ ਭਾਟੀ ਸਾਹਿਬ ਨੇ ਕਿਸੇ ਦਾ ਕੰਮ ਕਰਾ ਕੇ ਦਿੱਤਾ ਸੀਗਾ। ਕੋਈ ਅਫਸਰ ਸੀ, ਉਹਨਾਂ ਨੇ ਕੈਨੇਡਾ ਜਾਣਾ ਸੀ, ਤੇ ਪਤਾ ਨਹੀਂ ਕਿੰਨੇ ਸਾਲ ਉਹਨਾਂ ਦੀ ਮਤਲਬ ਅਟੈਂਡੈਂਸ ਲੱਗਦੀ ਰਹੀ ਹੈ, ਤੇ ਉਹ ਜੋਬ 'ਤੇ ਨਹੀਂ ਸੀ।
ਤੂੰ ਵੇਖ ਲਓ, ਐਡਾ ਵੱਡਾ ਕੰਮ ਕਰਾ ਕੇ ਦਿੱਤਾ ਸੀ। ਉਹ ਬਹੁਤ ਸਾਲ ਲਾ ਕੇ ਵਾਪਸ ਆਏ ਬਾਹਰ ਤੋਂ, ਪਤਾ ਨਹੀਂ ਕੈਨੇਡਾ ਸੀ, ਪਤਾ ਨਹੀਂ ਕਿਹੜੇ ਮੁਲਕ ਗਏ ਸੀ, ਤੇ ਆ ਕੇ ਉਹਨਾਂ ਨੇ ਫਿਰ ਡਿਊਟੀ ਜੁਆਇਨ ਕਰੀ। ਡਿਊਟੀ ਐ ਨਹੀਂ ਸੀ ਵੀ ਜਮਾਂ ਕੁਰਸੀ ਆਪਦੀ ਖਾਲੀ ਛੱਡ ਗਏ ਸੀ, ਉੱਥੇ ਕਿਸੇ ਦੀ ਡਿਊਟੀ ਲਾ ਕੇ ਗਏ ਸੀ। ਮਤਲਬ ਇੰਨੀਆਂ ਛੁੱਟੀਆਂ ਮਿਲਦੀਆਂ ਨਹੀਂ ਨਾ, ਊਂ ਬੰਦੇ ਦੀ ਡਿਊਟੀ ਲਾ ਕੇ ਗਏ ਸੀ, ਕੰਮ ਉਵੇਂ ਚੱਲ ਰਿਹਾ ਸੀ, ਕੋਈ ਐ ਨਹੀਂ ਸੀ ਵੀ ਮਤਲਬ ਵੀ ਊਂ ਹੀ ਖਾਲੀ ਛੱਡ ਗਏ ਸੀ ਜਾਂ ਭੱਜ ਗਏ ਸੀ। ਪ੍ਰੋਪਰ ਕੰਮ ਹੋ ਰਿਹਾ ਸੀ, ਵੈਸੇ ਸਹੀ ਹੋ ਰਿਹਾ ਸੀ, ਪਰ ਐਂ ਹੁੰਦਾ ਵੀ ਚੱਲ ਇੰਨੀ ਛੁੱਟੀਆਂ ਨਹੀਂ ਮਿਲਦੀਆਂ, ਤਾਂ ਕਰਕੇ ਫਿਰ ਮਾੜਾ ਮੋਟਾ ਘੁਮਾਉਣਾ ਪੈਂਦਾ। ਚਲੋ ਹੁਣ ਤਾਂ ਕਿੱਸੇ ਰਹਿ ਗਏ ਜੀ। ਤੇ ਬਾਕੀ ਮੈਂ ਹੋਰ ਵੀ ਆਪਣੇ ਜਿੰਨੇ ਵੀ ਦੇਖਣ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਖਾਸ ਕਰ ਆਪਣੇ Lambi ਹਲਕੇ ਦੇ, ਤੇ ਜਿਨ੍ਹਾਂ ਜਿਨ੍ਹਾਂ ਦੇ ਮਤਲਬ ਬਾਦਲ ਪਰਿਵਾਰ ਨਾਲ ਵਧੀਆ ਲਿੰਕ ਹੈ ਜਾਂ ਜਾਣਦੇ ਆ, ਤਕਰੀਬਨ ਸਾਰੇ ਜਾਣਦੇ ਆ ਤਾਂ ਜੇ ਕਿਸੇ ਹੋਰ ਦੇ ਪਰਿਵਾਰ ਨਾਲ ਵੀ ਕੋਈ ਇਹੋ ਜਿਹਾ ਕਿੱਸਾ ਹੈ ਤਾਂ ਮੈਨੂੰ ਜ਼ਰੂਰ ਦੱਸਿਓ, ਤਾਂ ਜੋ ਉਹ ਆਪਾਂ ਕਿੱਸਾ ਸ਼ੇਅਰ ਕਰਕੇ ਸਾਰਿਆਂ ਤੱਕ ਲੈ ਕੇ ਆ ਸਕੀਏ। ਤੇ ਬਸ ਇੰਨੀਆਂ ਹੀ ਗੱਲਾਂ ਕਰਨੀਆਂ ਸੀ ਅੱਜ ਮੈਂ ਤੁਹਾਨੂੰ। ਅੱਜ ਜਿਹੜੀ ਆਪਣੀ ਸਟੋਰੀ ਹੈ ਉਹਨੂੰ ਆਪਾਂ ਪ੍ਰੋਪਰ ਪੂਰਾ ਕਰ ਦਈਏ, ਕਿਉਂਕਿ ਪਹਿਲਾਂ ਆਪਾਂ ਗਨਮੈਨਾਂ ਦੀ ਗੱਲ ਕਰੀ ਸੀ, ਹਾਲਾਂਕਿ ਉਹ ਗੱਲ ਹੈ ਨਹੀਂ ਸੀ। ਮੈਨੂੰ ਕੱਲ੍ਹ ਕੇ ਪਰਸੋਂ ਹੀ ਪਤਾ ਲੱਗਿਆ ਤੇ ਫਿਰ ਮੈਂ ਅੱਜ ਆਪਦੀ ਗਲਤੀ ਜਿਹੜੀ ਸੁਧਾਰ ਰਿਹਾ। ਤੇ ਬਾਕੀ ਦੱਸੇ ਤੋਂ ਪਤਾ ਲੱਗਦਾ, ਜੇ ਬੰਦਾ ਮਾੜਾ ਮੋਟਾ ਗਲਤ ਹੋਵੇ ਨਾ, ਦੱਸ ਦਿਆ ਕਰੋ। ਤੇ ਬਾਕੀ ਨਫ਼ਰਤ ਨਾ ਫੈਲਾਇਆ ਕਰੋ, ਕੋਈ ਗੱਲ ਨਹੀਂ, ਹਰੇਕ ਦੀ ਅਲੱਗ-ਅਲੱਗ ਪਾਰਟੀ ਹੁੰਦੀ ਹੈ ਤੇ ਵੋਟਾਂ ਜਿਹਨੂੰ ਮਰਜ਼ੀ ਪਾਓ ਯਾਰ, ਆਪਸ ਦੇ ਵਿੱਚ ਪਿੰਡ 'ਚ ਪਿਆਰ ਬਣਾ ਕੇ ਰੱਖੋ। ਤੁਹਾਡੇ ਕੰਮ ਤੁਹਾਡੇ ਯਾਰਾਂ ਦੋਸਤਾਂ ਨੇ ਆਉਣਾ, ਚਾਚੇ ਤਾਇਆਂ ਨੇ ਆਉਣਾ ਤੇ ਭਰੱਪੇ ਨੇ ਕੰਮ ਆਉਣਾ। ਵੋਟ ਜਿੱਥੇ ਮਰਜ਼ੀ ਪਾਓ, ਜਿੱਥੇ ਤੁਹਾਡਾ ਦਿਲ ਮੰਨਦਾ, ਜਿਹੜੀ ਪਾਰਟੀ ਤੁਹਾਡੇ ਲਈ ਖੜ੍ਹਦੀ ਹੈ ਤੇ ਜਿਹੜੀ ਪਾਰਟੀ ਦਾ ਤੁਹਾਨੂੰ ਫਾਇਦਾ ਹੈ, ਜਿਹੜੀ ਪਾਰਟੀ ਤੁਸੀਂ ਕੰਮ ਲਏ ਹੈ, ਉਹਨੂੰ ਵੋਟ ਪਾਓ, ਪਰ ਕਿਸੇ ਨਾਲ ਬਹਿਸ ਨਾ ਕਰੋ। ਤੁਸੀਂ ਵੀਡੀਓ ਵੇਖੋ, ਚੰਗੀ ਲੱਗੀ ਕਮੈਂਟ ਕਰ ਦਿਓ, ਬਸ ਗੱਲ ਖਤਮ। ਬਾਕੀ ਵੀ ਸੋਚ ਆਪਦੀ ਆਪਦੀ, ਆਪਾਂ ਬਦਲ ਤਾਂ ਸਕਦੇ ਨਹੀਂ। ਚਲੋ ਦੋਸਤੋ, ਅੱਜ ਲਈ ਇੰਨਾ ਹੀ ਤੇ ਧੰਨਵਾਦ ਸਾਡੇ ਰਿਸ਼ਤੇਦਾਰ ਸਾਹਿਬ ਭਾਟੀ ਸਾਹਿਬ ਉਹਨਾਂ ਦਾ ਜੀ, ਜਿਨ੍ਹਾਂ ਨੇ ਮੈਨੂੰ ਪੂਰੀ ਸਟੋਰੀ ਦੱਸੀ। ਤੇ ਹੁਣ ਆਪਾਂ ਕਿਸੇ ਦਿਨ ਹੋਰ ਵਧੀਆ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤੇ ਬਾਕੀ ਦੋਸਤੋ, ਬੱਦਲਵਾਈ ਹੋਈ ਪਈ ਹੈ, ਹੁਣ ਥੋੜ੍ਹੀ ਧੁੱਪ ਨਿਕਲੀ ਹੈ, ਇਹ ਤੋਂ ਪਹਿਲਾਂ ਫੁੱਲ ਬੱਦਲਵਾਈ ਸੀ ਤੇ ਮਲੋਟ ਮੀਂਹ ਅੱਜ ਬਹੁਤ ਹੈ। ਤੇ ਹੁਣ ਸੂਰਜ ਨਿਕਲਿਆ, ਦੇਖ ਲਓ, ਹੁਮਸ ਹੈਗੀ ਜ਼ਰੂਰ। 3-4 ਦਿਨ ਹੋ ਗਏ ਪੂਰੀ ਬੱਦਲਵਾਈ ਹੁੰਦੀ ਹੈ ਤੇ ਮੀਂਹ ਨਹੀਂ ਪੈ ਰਿਹਾ। ਮੀਂਹ ਤਾਂ ਪਿਆ ਨਹੀਂ, ਪਰ ਬੱਦਲਵਾਈ ਜ਼ਰੂਰ ਹੈ। ਹੁਣ ਡਾਕਟਰ ਸਾਹਿਬ ਮਿਲੇ ਸੀ, ਡਾਕਟਰ ਰੋਵਨ, ਉਹ ਕਹਿੰਦੇ ਮਲੋਟ ਤਾਂ ਵੀ ਬਹੁਤ ਮੀਂਹ ਪਿਆ, ਜਿੰਨਾ ਵੀ ਕਹਿ ਦਈਏ, ਪਰ ਪਿੰਡ ਨਹੀਂ ਪਿਆ। ਚਲੋ ਕੋਈ ਨਹੀਂ, ਮੀਂਹ ਆ ਜਾਏ ਤਾਂ ਵਧੀਆ। ਅੱਜ ਝੋਨੇ ਨੂੰ ਮਾੜਾ ਮੋਟਾ ਆਰਾਮ ਮਿਲ ਜੂਗਾ। ਅਸਲ ਜਿਹੜਾ ਮੀਂਹ ਦੇ ਪਾਣੀ ਦਾ ਬੰਨ੍ਹ ਭਰਦਾ ਨਾ, ਉਹਦੀ ਤਾਂ ਰੀਸ ਹੀ ਕੋਈ ਨਹੀਂ। ਸੁਣਦੇ ਆਂ ਵੀ ਸਹੀ ਲਾਈਟ ਜਿਹੜੀ ਆ ਉਹ ਮਿਲ ਰਹੀ ਹੈ ਮੋਟਰਾਂ ਨੂੰ, ਤੇ ਉਹਦੇ ਨਾਲ ਫਿਰ ਵੀ ਚਲੋ ਆਸਾਨੀ ਹੋ ਜਾਂਦੀ ਹੈ। ਜੇਕਰ ਮੀਂਹ ਨਹੀਂ ਪੈਂਦਾ ਤਾਂ ਬੰਦਾ ਮੋਟਰਾਂ ਨਾਲ ਬੰਨ੍ਹ ਭਰ ਲੂਗਾ। ਬਾਕੀ ਦੋਸਤੋ, ਕੱਲ੍ਹ ਨੂੰ ਮਿਲਦੇ ਆਂ। ਹੱਸਦੇ ਰਹੋ, ਵਸਦੇ ਰਹੋ, ਸਿਰਾਂ ਦੇ ਵਿੱਚ ਤੇਲ ਝੱਸਦੇ ਰਹੋ। Bye bye, Tata.